ਫੇਸ 9 ਇੰਡਸਟਰੀਅਲ ਏਰੀਆ ਮੋਹਾਲੀ ਵਿਖੇ ਇੱਕ ਯੂਨਿਟ ਦੇ ਵਿੱਚ ਚੋਰੀ ਹੋਈ, ਜਿਸ ਦੇ ਚੱਲਦੇ ਹੋਏ ਫੇਸ 11 ਦੀ ਪੁਲਿਸ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਚੋਰਾਂ ਨੂੰ ਚੋਰੀ ਦੇ ਸਮਾਨ ਸਮੇਤ ਕੀਤਾ ਗ੍ਰਿਫਤਾਰ, ਜਿਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ DSP city 2 Harsimran Singh Bal.
Basically ਸਾਡੇ ਹਰਪ੍ਰੀਤ ਸਿੰਘ ਮੁਦਈ ਮੁਕੱਦਮਾ ਸੀ, ਜਿਹਨੇ 16/5 ਨੂੰ ਮੁਕੱਦਮਾ ਦਰਜ ਕਰਾਇਆ ਸੀ ਵੀ ਉਹਦੀ ਫੈਕਟਰੀ 473 ਫੇਜ਼ 9 ਇੰਡਸਟਰੀ ਏਰੀਆ ਦੇ ਵਿੱਚ ਚੋਰੀ ਹੋਈ ਹੈ, ਜਿਹਦੀ ਅਸੀਂ ਸੀਸੀਟੀਵੀ ਤੇ ਹੋਰ ਟੈਕਨੀਕਲ ਸਰਵਿਸਿਜ਼ ਦੇ ਯੂਜ਼ ਕਰਦੇ ਹੋਏ ਐਸਐਚਓ ਅਮਨ ਬੈਦਵਾਨ ਦੀ ਟੀਮ, ਐਸਐਚਓ ਫੇਜ਼ 11 ਨੇ ਟਰੇਸ ਆਊਟ ਕਰਦੇ ਹੋਏ ਦੋ ਮੁਲਜ਼ਮ ਇਹਦੇ 'ਚ ਗ੍ਰਿਫਤਾਰ ਕੀਤੇ ਆ, ਇੱਕ ਲੱਲਾ ਰਾਮ, ਦੂਸਰਾ ਰਮੇਸ਼ ਬਹਾਦਰ, ਇੱਕ ਯੂਪੀ ਦਾ ਰਹਿਣ ਵਾਲਾ, ਇੱਕ ਨੇਪਾਲ ਦਾ। ਉਹ ਦੋਵਾਂ ਤੋਂ ਜਿਹੜੀ ਉਸ ਚੋਰੀ ਮੁਕੱਦਮੇ ਵਿੱਚ ਜਿਹੜੇ ਚੋਰੀ ਹੋਇਆ ਸਮਾਨ, ਦੋ ਲੈਪਟਾਪ, ਇੱਕ ਐਲਈਡੀ, ਕੀਆ ਕਾਰ ਦੀ ਚਾਬੀ, ਇਹ ਤੇ ਜਿਹੜੇ ਉਹ ਹਥਿਆਰਾਂ ਨਾਲ ਇਹ ਮਤਲਬ ਤਾਲੇ ਵਗੈਰਾ ਤੋੜਦੇ ਸੀ ਤੇ ਉਹਨਾਂ ਨੂੰ ਬਰਾਮਦ ਕੀਤਾ ਹੈ।
ਸਰ, ਬੇਸਿਕਲੀ ਕੀ ਉਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਆ? ਕੋਈ ਰੇਕੀ ਕਰਦੇ ਸੀ? ਕਿਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦਿੱਤਾ ਉੱਥੇ?
ਇਹਨਾਂ ਦਾ ਮੋਡਸ ਆਪਰੈਂਡੀ ਕੀ ਸੀਗਾ ਵੀ ਇਹ ਥ੍ਰੀ ਵੀਲਰ ਕਿਰਾਏ ਤੇ ਲੈ ਕੇ ਤੇ ਇਹ ਰੈਕੀ ਕਰਕੇ ਜਿਹਦੇ ਵੀ ਫੈਕਟਰੀ ਦੇ ਬਾਹਰ ਤਾਲਾ ਲੱਗਾ ਹੁੰਦਾ ਸੀ, ਉੱਥੇ ਉਹਨੂੰ ਵਾਚ ਕਰਦੇ ਸੀ ਵੀ 2-3 ਦਿਨ ਤੋਂ ਬੰਦ ਹੈ। ਉੱਥੋਂ ਵੇਖ ਕੇ, ਲਗਾਤਾਰ ਵੇਖ ਕੇ ਤੇ ਫਿਰ ਉਹਦੇ 'ਚ ਇਹ ਤਾਲਾ ਤੋੜ ਕੇ ਤੇ ਅੰਦਰ ਫੈਕਟਰੀਆਂ 'ਚੋਂ ਚੋਰੀ ਕਰਦੇ ਸੀ।
ਸਰ, ਬੇਸਿਕਲੀ ਤੇ ਕਿਰਾਏ ਤੇ ਰਹਿੰਦੇ, ਰਹਿਣ ਵਾਲੇ ਕਿੱਥੇ ਦੇ ਨੇ?
ਇਹ ਇੱਕ ਜਗਤਪੁਰੇ ਦਾ ਰਹਿਣ ਵਾਲਾ ਹੈ, ਇੱਕ 82 ਸੈਕਟਰ ਦੇ ਵਿੱਚ ਪਲਾਟ ਨੰਬਰ 230 ਦੇ ਵਿੱਚ ਰਹਿੰਦਾ ਹੈ।
ਕਿਰਾਏ ਤੇ ਨੇ ਇੱਥੇ, ਕੀ ਇਹਨਾਂ ਦਾ?
ਇਹ ਇੱਥੇ ਕਿਰਾਏ ਤੇ ਹੈ। ਬੇਸਿਕਲੀ ਇਹ ਇੱਕ ਯੂਪੀ ਤੋਂ ਰਹਿਣ ਵਾਲਾ ਲੱਲਾ ਰਾਮ ਤੇ ਦੂਸਰਾ ਜਿਹੜਾ ਨੇਪਾਲ ਦਾ ਰਹਿਣ ਵਾਲਾ।
ਇਹਨਾਂ ਦਾ ਸਰ ਉਹ ਜਾਂਚ ਸਾਹਮਣੇ ਆਇਆ ਕਿ ਹੋਰ ਸਾਥੀ ਹੈ?
ਹਾਂ, ਇਹਦੇ ਵਿੱਚ ਅਜੇ ਮੁੱਢਲੀ ਤਫਤੀਸ਼ ਹੈ, ਪਰ ਫਿਰ ਵੀ ਅਸੀਂ ਇਹਦੇ ਵਿੱਚ ਸਾਨੂੰ ਇਹ ਹੈ ਵੀ ਹੋਰ ਵੀ ਸ਼ਹਿਰ ਦੀਆਂ ਚੋਰੀਆਂ ਇਹਦੇ ਵਿੱਚ ਬਰਾਮਦ ਹੋਣਗੀਆਂ।
ਆਟੋ ਪਤਾ ਕਿਹਦੇ ਨਾਮ ਤੇ?
ਉਹਦੀ ਵੀ ਉਹਦਾ ਅਸੀਂ ਸਾਰਾ ਡਾਟਾ ਕਢਾ ਕੇ ਤੇ ਸੰਬੰਧਿਤ ਤੇ ਵੀ ਕਾਰਵਾਈ ਕੀਤੀ ਜਾਵੇ।
ਰਿਮਾਂਡ ਤੇ ਹੈ ਜੀ?
ਹਾਂ, ਹੁਣ ਰਿਮਾਂਡ ਤੇ ਹੈ ਜੀ।